ਸਾਡੇ ਜੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕਰਮਜੀਤ ਸਿੰਘ ਖਾਸੀ, ਇੰਦਰਜੀਤ ਸਿੰਘ ਖਾਲਸਾ, ਬਲਾਕ ਸੰਮਤੀ ਮੈਂਬਰ ਜੋ ਖਾਸੀ ਸਾਹਿਬ ਦੇ ਗ੍ਰਹਿ ਵਿਖੇ ਮੀਟਿੰਗ ਹੋਈ ਹੈ। ਪੂਰਾ ਪਿੰਡ ਆ ਦੇਖੋ, ਸਾਰਾ ਹੀ ਪਿੰਡ ਗ੍ਰਹਿ ਵਿਖੇ ਪਹੁੰਚਿਆ ਤਾਂ ਜੋ ਕਰਮਜੀਤ ਸਿੰਘ ਖਾਸੀ ਦੀ ਵੱਡੀ ਲੀਡ ਹੋ ਸਕੇ, ਬਲਾਕ ਸੰਮਤੀ ਮੈਂਬਰਾਂ ਦੀ ਵੱਡੀ ਲੀਡ ਹੋ ਸਕੇ। ਸੋ ਮੈਂ ਸਪੀਚ ਦਿੰਦੇ ਵੀ ਕਿਹਾ ਕਿ ਖਾਸੀ ਕਲਾਂ ਜਿਸ ਪਾਸੇ ਨੂੰ ਤੁਰ ਪਵੇ, ਪੂਰਾ ਹਲਕਾ ਨਾਲ ਤੁਰਦਾ। ਸੋ ਬਹੁਤ ਬਜ਼ੁਰਗ ਨੇ, ਭਰਾ ਨੇ, ਨੌਜਵਾਨ ਨੇ ਸਾਰੇ। ਸਰਦਾਰ ਸੋਹਣ ਸਿੰਘ, ਸਰਦਾਰ ਮੋਹਨ ਸਿੰਘ ਨਾਮ ਹੈ ਖਾਸੀ ਕਲਾਂ ਦੇ ਵਿੱਚ। ਸਰਦਾਰ ਸੋਹਣ ਸਿੰਘ ਜੀ ਦੇ ਆਸ਼ੀਰਵਾਦ ਲੈ ਕੇ ਅਸੀਂ ਸ਼ੁਰੂਆਤ ਕੀਤੀ ਹੈ। ਸੋ ਪੂਰੇ ਹਲਕੇ ਨੂੰ ਬੇਨਤੀ ਹੈ ਕਿ ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਆਪਣੇ, ਇਕਬਾਲ ਸਿੰਘ ਜੰਡਾਲੀ, ਜਸਪ੍ਰੀਤ ਸਿੰਘ ਪੰਧੇਰ ਤੇ ਕਰਮਜੀਤ ਸਿੰਘ ਖਾਸੀ, ਤੇ ਛੱਤੀ ਜਿਹੜੇ ਆਪਣੇ ਬਲਾਕ ਸੰਮਤੀ ਮੈਂਬਰ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੁਮਾਇੰਦੇ, ਉਹਨਾਂ ਜਿਹੜੇ ਉਮੀਦਵਾਰ ਬਣਾਇਆ ਜਿਹੜੇ ਸੇਵਾਦਾਰ ਬਣ ਕੇ ਆਪਣੇ ਹਲਕੇ ਦੀ ਸੇਵਾ ਕਰਦੇ ਸੀ। ਸੋ ਆਪ ਸਭ ਨੂੰ ਬੇਨਤੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਜਿਹੜੇ ਪੈਸੇ ਹਲਕਿਆਂ 'ਚ ਨਹੀਂ ਲੱਗੇ, ਸੋ ਪਹਿਲੀ ਵਾਰੀ ਕੋਈ ਵਧੀਆ ਟੀਮ ਜਿਹੜੀ ਹੈ ਅੱਗੇ ਆ ਰਹੀ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੁਕਮ ਹੈ, ਬੇਨਤੀ ਹੈ ਕਿ ਸਾਰੇ ਜਾਣੇ ਇਹਨਾਂ ਨੂੰ ਜਿਤਾਈਏ ਆਪਾਂ, ਤਾਂ ਜੋ ਵੱਡੀ ਜਿਹੜੀ ਡਿਵੈਲਪਮੈਂਟ ਹੋ ਸਕੇ, ਵੱਡਾ ਵਿਕਾਸ ਦੇ ਰੁਕੇ ਹੋਏ ਕੰਮ ਹੋ ਸਕਣ। ਸੋ ਕਰੋੜਾਂ ਰੁਪਈਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਉਹ ਸਾਡੇ ਕਰਮਜੀਤ ਖਾਸੀ ਜੀ ਆਪਣੇ ਹਲਕਿਆਂ 'ਚ ਲਵਾ ਸਕਣ। ਸੋ ਸਭ ਨੂੰ ਬੇਨਤੀ ਹੈ ਕਿ ਵਿਕਾਸ ਦੇ ਲਈ, ਵਧੀਆ ਉਮੀਦਵਾਰਾਂ ਲਈ, ਸ਼ਰੀਫ ਆਪਣੇ ਸੇਵਾਦਾਰ ਬਣ ਕੇ ਸੇਵਾ ਕਰਨ ਵਾਲਿਆਂ ਲਈ ਆਪਾਂ ਇੱਕ ਇੱਕ ਵੋਟ ਜਿਹੜੀ ਹੈ ਉਹ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਪਾਂ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੀਏ, ਸਰਦਾਰ ਕਰਮਜੀਤ ਸਿੰਘ ਖਾਸੀ ਤੇ ਸਾਰੇ ਉਮੀਦਵਾਰਾਂ ਨੂੰ ਕਾਮਯਾਬ ਕਰੀਏ। ਸੋ ਤੁਸੀਂ ਅੱਜ ਆਏ, ਦੇਖੋ ਸਾਰਾ ਪਿੰਡ ਇਕੱਠਾ ਹੋ ਕੇ, ਪਹਿਲਾਂ ਪਿੰਡ ਦੀ ਸਰਬਸੰਮਤੀ ਵੀ ਹੋਈ, ਸੋ ਇਹਨਾਂ ਦੇਖ ਕੇ ਛ ਟੋਟਲ ਉਨਤਾਲੀ ਸਰਬਸੰਮਤੀਆਂ ਹੋਈਆਂ। ਸੋ ਅੱਜ ਵੀ ਮੈਂ ਬੇਨਤੀ ਕਰਦਾ ਕਿ ਇਸ ਤਰੀਕੇ ਨਾਲ ਵੋਟ ਪਾਵੇ ਕਿ ਪੂਰੇ ਪੰਜਾਬ 'ਚ ਸਭ ਤੋਂ ਵੱਧ ਲੀਡ ਜਿਹੜੀ ਹਲਕਾ ਸਾਹਨੇਵਾਲ ਦੀ ਹੋਵੇ। ਬਹੁਤ ਬਹੁਤ ਧੰਨਵਾਦ।
ਕਿਸ ਮੁੱਦੇ ਤੇ ਲੜੀ ਜਾ ਰਹੀ ਚੋਣ?
ਦੇਖੋ, ਵਿਕਾਸ ਦੇ ਕੰਮਾਂ ਲਈ ਸੇਵਾ ਤੋਂ ਜਿਹੜੇ ਅਸੀਂ ਨਿਮਰਤਾ ਨਾਲ ਸੇਵਾ ਕਰ ਰਹੇ ਹਾਂ, ਵਿਕਾਸ ਦੇ ਕੰਮ ਜਿਹੜੇ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਆਇਆ, ਸਕੂਲਾਂ 'ਚ ਕਰੋੜਾਂ ਰੁਪਈਆ ਆਇਆ, ਮੁਹੱਲਾ ਕਲੀਨਿਕ ਬਣਾਏ, ਪੰਚਾਇਤ ਘਰ ਬਣਦੇ ਆ, ਬਲਾਕ ਜਿਹੜੀ ਸੜਕਾਂ ਬਣ ਰਹੀਆਂ, ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ, ਬਿਜਲੀ ਦਾ ਬਿੱਲ ਜ਼ੀਰੋ ਦਿੱਤਾ ਜਾ ਰਿਹਾ ਤੇ ਆਉਣ ਵਾਲੇ ਟਾਈਮ ਤੇ ਜਲਦੀ ਹਜ਼ਾਰ ਰੁਪਈਆ ਜਿਹੜਾ ਭੈਣਾਂ ਨੂੰ ਵਾਅਦਾ ਕੀਤਾ ਹੈ ਉਹ ਵੀ ਦੇਣ।
ਕੀ ਫਤਿਹ। ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵਾਅਦੇ ਕੀਤੇ ਸੀਗੇ ਉਹ ਪੂਰੇ ਹੋ ਰਹੇ ਨੇ। ਕਿਸੇ ਨੂੰ ਮਤਭੇਦ ਤੋਂ ਬਿਨਾਂ ਜਿੰਨੀਆਂ ਵੀ ਨੌਕਰੀਆਂ ਮਿਲੀਆਂ ਨੇ ਸਭ ਨੂੰ, ਕਿਸੇ ਨੂੰ ਪੈਸੇ ਦੀ ਦੇਣ ਦੀ ਲੋੜ ਨਹੀਂ ਪਈ, ਸਾਰੀਆਂ ਉਹਨਾਂ ਦੇ ਪ੍ਰਭਾਵ ਯੋਗਤਾ ਦੇ ਹਿਸਾਬ ਨਾਲ ਮਿਲੀਆਂ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਖੇਡ ਗਰਾਊਂਡ ਨੇ, ਤੁਸੀਂ ਦੇਖ ਹੀ ਰਹੇ, ਚਾਹੇ ਸਾਡੇ ਪਿੰਡ ਦੇ ਹੁਣ ਤੁਸੀਂ ਦੇਖੀਆਂ ਲਾਈਟਾਂ ਦੇਖੋ, ਹੋਰ ਦੇਖੋ, ਗਰਾਊਂਡ ਜਾ ਕੇ ਦੇਖੋਗੇ, ਹਰੇਕ ਪਿੰਡ ਦੇ ਵਿੱਚ ਗਰਾਊਂਡ ਤਿਆਰੀ ਹੋ ਰਹੀ ਆ ਬੱਚਿਆਂ ਦੀ ਪਨੀਰੀ ਦੀ, ਮਤਲਬ ਨਿੱਕੇ ਤੋਂ ਲੈ ਕੇ ਵੱਡੇ ਤੱਕ ਖੇਡਾਂ ਦੇ ਵਿੱਚ ਯੋਗਦਾਨ ਪਾ ਕੇ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਕਰਾਉਣਾ ਚਾਹੁੰਦੇ। ਦੇਖੋ, ਅਸੀਂ ਤਾਂ ਮਤਭੇਦ ਤੋਂ ਬਿਨਾਂ ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਹਾਂ, ਕਰਾਂਗੇ ਵੀ ਗਾਹਾਂ। ਜੇ ਜੇ ਸੇਵਾ ਦਾ ਮੌਕਾ ਮਿਲਦਾ ਤਾਂ ਅਸੀਂ ਜੋ ਵੀ ਸਾਨੂੰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜਾਂ ਮੁੰਡੀਆਂ ਸਾਹਿਬ ਸਾਡੇ ਕੈਬਨਿਟ ਮੰਤਰੀ ਨੇ, ਜੋ ਅਸੀਂ ਕਹਿੰਦੇ ਹਾਂ ਉਹ ਸਾਨੂੰ ਪੂਰਾ ਕਰਕੇ ਦਿੰਦੇ ਆ।
ਸੇਵਾਦਾਰ ਬਣ ਕੇ।
ਅਸੀਂ ਜੋ ਵੀ ਸਾਡੀ ਸੇਵਾ ਲਾਈ ਜਾਊਗੀ, ਅਸੀਂ ਉੱਥੇ ਸੇਵਾ ਕਰਾਂਗੇ। ਅਸੀਂ ਚੌਦਾਂ ਤਰੀਕ ਨੂੰ ਅਸੀਂ ਤਾਂ ਵੋਟਾਂ ਦੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਸਾਰਿਆਂ ਨੂੰ ਜਿਤਾਓ। ਜਿਤਾਓਗੇ ਤਾਂ ਹੀ ਚੇਅਰਮੈਨ ਬਣ ਸਕਦੇ, ਤਾਂ ਹੀ ਗਾਹਾਂ ਸਰਕਾਰ ਆ ਸਕਦੀ ਹੈ।